ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਫੇਸਬੁੱਕ ਖੋਲ੍ਹ ਕੇ ਬੈਠਾ ਸੀਗਾ ਮੈਂ ਆਪਣੇ ਕੰਪਿਊਟਰ ਤੇ, ਅਲੱਗ-ਅਲੱਗ ਲੋਕਾਂ ਦੁਆਰਾ ਪਾਈਆਂ ਹੋਈਆਂ ਅਲੱਗ-ਅਲੱਗ ਪੋਸਟਾਂ ਨੂੰ ਵੇਖਣ ਡਿਆ ਸੀਗਾ ਮੈਂ। ਇੱਕ ਵੀਡੀਓ ਮੇਰੀਆਂ ਅੱਖਾਂ ਦੇ ਸਾਹਮਣੇ ਆਈ ਹੈ। ਉਹ ਵੀਡੀਓ ਆਸਟ੍ਰੇਲੀਆ ਤੋਂ ਹੈ। ਉਹਦੇ ਵਿੱਚ ਜੋ ਨਜ਼ਰ ਆਉਣ ਡਿਆ ਉਹ ਇਹ ਹੈ ਕਿ ਇੱਕ ਸਰਦਾਰ ਗੇਟ ਖੁੱਲ੍ਹਦਾ ਔਰ ਗੇਟ ਤੋਂ ਬਾਅਦ ਮੂਹਰੇ ਲਾਅਨ ਹੈਗਾ, ਲਾਅਨ ਦੇ ਵਿੱਚ ਐਂਟਰ ਹੁੰਦਾ, ਉਹਦੇ ਹੱਥ ਦੇ ਵਿੱਚ ਇੱਕ ਗੱਤੇ ਦਾ ਪਾਰਸਲ ਜਿਹਾ ਫੜਿਆ ਹੋਇਆ, ਡੱਬਾ ਜਿਹਾ। ਉਹ ਡੱਬਾ ਅੰਦਰ ਰੱਖ ਕੇ ਫਿਰ ਵਾਪਸ ਪਰਤਦਾ ਨਜ਼ਰ ਆਉਂਦਾ ਹੈ ਔਰ ਉੱਥੇ ਲਾਅਨ ਦੇ ਵਿੱਚ ਤਾਰ ਦੇ ਉੱਪਰ ਚਾਦਰਾਂ ਸੁੱਕਣੀਆਂ ਪਾਈਆਂ ਹੋਈਆਂ, ਉਹਨਾਂ ਚਾਦਰਾਂ ਨੂੰ ਉਤਾਰਦਾ, ਉਤਾਰ ਕੇ ਤੇ ਫਿਰ ਕਿਤੇ ਅੰਦਰ ਰੱਖ ਕੇ ਵਾਪਸ ਪਰਤ ਜਾਂਦਾ। ਬਸ ਇੰਨੀ ਕੁ ਵੀਡੀਓ ਆ। ਉਹਦੇ ਉੱਪਰ ਨਾ ਇੱਕ ਲਾਈਨ ਲਿਖੀ ਹੋਈ ਸੀਗੀ ਕਿ ਆਸਟ੍ਰੇਲੀਆ ਦੇ ਵਿੱਚ ਇਸ ਸਿੱਖ ਨੇ ਬਹੁਤ ਹੀ ਚੰਗਾ ਕਾਰਜ ਕੀਤਾ ਹੈ ਔਰ ਬਹੁਤ ਹੀ ਜ਼ਿਆਦਾ ਸ਼ਲਾਘਾ ਹੋਣ ਡਈ ਹੈ। ਮੈਂ ਵੀਡੀਓ ਨੂੰ ਅਗਾਂਹ ਲੰਘਾ ਦਿੱਤਾ। ਇਹ ਕਿਹੜੀ ਬਹੁਤ ਜ਼ਿਆਦਾ ਕੋਈ ਵੱਡੀ ਗੱਲ ਹੈ, ਇਹਦੇ ਵਿੱਚ ਤਾਂ ਕੋਈ ਖਾਸ ਮਹੱਤਤਾ ਵਾਲੀ ਗੱਲ ਹੈ ਹੀ ਨਹੀਂ ਹੈ। ਮੇਰੇ ਮਨ ਵਿੱਚ ਇਹ ਖਿਆਲ ਆਇਆ ਵੀ ਇਹ ਤੋਂ ਕਿਤੇ ਕਿਤੇ ਵੱਡੇ ਵੱਡੇ ਕਾਰਜ ਤਾਂ ਆਪਾਂ ਇੱਥੇ ਤੁਰੇ ਜਾਂਦੇ ਰਸਤੇ ਵਿੱਚ ਆਮ ਹੀ ਕਰ ਦਿੰਦੇ ਹਾਂ, ਬਾਜ਼ਾਰ ਦੇ ਵਿੱਚ ਤੁਰੇ ਜਾਂਦੇ ਕਰ ਦਿੰਦੇ ਹਾਂ, ਗਲੀ ਵਿੱਚ ਕਰ ਦਿੰਦੇ ਹਾਂ, ਆਪਣੇ ਘਰ ਦੇ ਗੇਟ ਦੇ ਬਾਹਰ ਖੜ੍ਹੇ ਹੋਈਏ ਤਦ ਕਰ ਦਿੰਦੇ ਹਾਂ। ਇਹ ਤਾਂ ਬਹੁਤ ਵੱਡੀ ਗੱਲ ਹੈ ਨਹੀਂ ਹੈ। ਮੈਂ ਇਸ ਗੱਲ ਨੂੰ ਜਮਾਂ ਹੀ ਮਹੱਤਤਾ ਨਾ ਦਿੱਤੀ। ਮੈਂ ਅਗਲੀਆਂ ਪੋਸਟਾਂ ਦੇਖਦਾ ਦੇਖਦਾ ਕਾਫੀ ਅੱਗੇ ਤੱਕ ਜਦੋਂ ਚਲਾ ਗਿਆ ਤਾਂ ਸਾਡੇ ਇੱਕ ਸਿੱਖ ਪ੍ਰਚਾਰਕ ਹੈਗੇ ਨੇ ਵੀਰ parampal singh ਸਭਰਾ, ਤੇ parampal singh ਸਭਰਾ ਨੇ ਉਸੇ ਹੀ ਸਿੱਖ ਦੀ ਫੋਟੋ ਔਰ ਨਾਲ ਇੱਕ ਔਰਤ ਹੈ, ਆਸਟ੍ਰੇਲੀਆ ਦੀ ਔਰਤ ਹੈ ਉਹ, ਉਹਦੀ ਫੋਟੋ ਸ਼ੇਅਰ ਕੀਤੀ ਹੋਈ ਹੈ ਔਰ ਨਾਲ ਉੱਪਰ ਚੰਦ ਲਾਈਨਾਂ ਲਿਖੀਆਂ ਨੇ। ਜਦੋਂ ਮੈਂ ਉਹ ਚੰਦ ਲਾਈਨਾਂ ਪੜ੍ਹੀਆਂ ਤਾਂ ਜਿਹੜੀ ਉਹ ਵੀਡੀਓ ਦੇਖੀ ਸੀ ਪਹਿਲਾਂ ਮੈਂ, ਜਿਹੜੀ ਪਿੱਛੇ ਸਕਰੀਨ ਤੇ ਵੀ ਚੱਲਦੀ ਪਈ ਹੈ, ਉਸ ਵੀਡੀਓ ਦੀ ਮਹੱਤਤਾ ਬਹੁਤ ਜ਼ਿਆਦਾ ਵੱਧ ਗਈ ਜਦੋਂ ਮੈਂ ਉਹਨਾਂ ਦੀਆਂ ਲਿਖੀਆਂ ਹੋਈਆਂ ਸਤਰਾਂ ਪੜ੍ਹੀਆਂ। ਇਹ ਮੈਂ ਸਤਰਾਂ ਤੁਹਾਨੂੰ ਹੂਬਹੂ ਪੜ੍ਹ ਕੇ ਸੁਣਾ ਦਿੰਦਾ, ਤਾਂ ਮੈਨੂੰ ਯਕੀਨ ਹੈ ਕਿ ਤੁਹਾਨੂੰ ਵੀ ਇਹਦੇ ਵਿੱਚ, ਇਸ ਵੀਡੀਓ ਦੇ ਵਿੱਚ ਰੁਚੀ ਜ਼ਰੂਰ ਪੈਦਾ ਹੋਊਗੀ ਤੁਹਾਡੀ। ਉੱਤੇ ਉਹਨਾਂ ਨੇ ਲਿਖਿਆ ਸੀਗਾ ਕਿ ਧਰਮ ਦੀ ਚਾਦਰ ਬਨਾਮ ਸੁੱਕਣੇ ਪਈਆਂ ਚਾਦਰਾਂ, parampal singh ਸਭਰਾ ਨੇ ਜੋ ਲਿਖਿਆ। ਇੱਕ ਬੇਨਤੀ ਮੈਂ ਪਹਿਲਾਂ ਕਰਦਾ, ਇੱਕ ਲਾਈਨ ਦੇ ਵਿੱਚ ਅਗਾਂਹ ਤੁਰ ਜਾਂਦਾ, ਉਹ ਇਹ ਹੈ ਕਿ ਇਹ ਸਤਰਾਂ parampal singh ਸਭਰਾ ਹੋਰਾਂ ਨੇ ਲਿਖੀਆਂ ਨੇ। ਜੇ ਮੈਂ ਆਪਣੀ ਵੀਡੀਓ ਦੇ ਵਿੱਚ parampal singh ਸਭਰਾ ਹੋਰਾਂ ਦਾ ਜ਼ਿਕਰ ਕਰ ਦਿੱਤਾ ਤਾਂ ਇਹਦੇ ਨਾਲ ਮੈਂ ਕੋਈ ਛੋਟਾ ਨਹੀਂ ਹੋ ਗਿਆ ਤੇ parampal singh ਸਭਰਾ ਮੇਰੇ ਵੱਲੋਂ ਨਾਂ ਲੈਣ ਦੇ ਨਾਲ ਕੋਈ ਬਹੁਤ ਜ਼ਿਆਦਾ ਵੱਡੇ ਨਹੀਂ ਹੋ ਗਏ। parampal singh ਸਭਰਾ ਆਪਣੇ ਆਪ ਦੇ ਵਿੱਚ ਜੋ ਹੈ ਉਹ ਹੈ ਹੀ ਨੇ। ਸੋ ਇਹ ਮੈਂ ਗੱਲ ਇਸ ਕਰਕੇ ਸਾਂਝੀ ਕੀਤੀ ਹੈ ਤੁਹਾਡੇ ਨਾਲ ਕਿ ਜਦੋਂ ਕੋਈ ਪੋਸਟ ਲਿਖ ਕੇ ਪਾਉਂਦਾ ਹੈਗਾ ਜਾਂ ਕਿਸੇ ਦੀਆਂ ਸਤਰਾਂ ਹੁੰਦੀਆਂ ਨੇ ਕੋਈ, ਜੇ ਆਪਾਂ ਅਗਲੇ ਦੇ ਕੋਲੋਂ ਅਗਲੇ ਦਾ ਨਾਮ ਖੋਹ ਲਈਏ ਵੀ ਜੀ ਆਹ ਤਾਂ ਗੱਲ ਮੇਰੇ ਆਪਣੇ ਹੀ ਦਿਮਾਗ 'ਚ ਆਈ ਸੀਗੀ, ਇਹ ਗੱਲ ਕੋਈ ਚੰਗੀ ਨਹੀਂ ਹੁੰਦੀ ਹੈਗੀ। ਇਸ ਕਰਕੇ ਮੈਂ ਜ਼ਿਕਰ ਕੀਤਾ ਹੈਗਾ ਕਿ ਆਪਾਂ ਅਗਲੇ ਦਾ ਜ਼ਿਕਰ ਜ਼ਰੂਰ ਕਰ ਦਿਆ ਕਰੀਏ। ਇਹਦੇ ਨਾਲ ਘਟਦਾ ਕੁਛ ਨਹੀਂ ਹੈ, ਵਾਧਾ ਜ਼ਰੂਰ ਹੈਗਾ। ਕੀ ਵਾਧਾ ਹੈਗਾ ਤੁਸੀਂ ਐਂ ਕਰਕੇ ਵੇਖੋ, ਤੁਹਾਨੂੰ ਬਹੁਤ ਚੰਗਾ ਲੱਗੂਗਾ। ਉਹਨਾਂ ਨੇ ਲਿਖਿਆ ਕਿ ਧਰਮ ਦੀ ਚਾਦਰ ਬਨਾਮ ਸੁੱਕਣੇ ਪਈਆਂ ਚਾਦਰਾਂ। ਇੱਕ ਸਿੰਘ ਨੇ ਕਿਸੇ ਦੇ ਘਰ ਦੀਆਂ ਸੁੱਕਣੇ ਪਾਈਆਂ ਹੋਈਆਂ ਚਾਦਰਾਂ ਮੀਂਹ ਤੋਂ ਬਚਾ ਲਈਆਂ ਤਾਂ ਘਰ ਦੀ ਮਾਲਕਣ ਨੇ ਇਸ ਨੂੰ ਐਕਟ ਆਫ ਕਾਈਂਡਨੈਸ ਕਹਿ ਕੇ ਸਾਰੇ ਹੀ ਸੰਸਾਰ ਨੂੰ ਦੱਸ ਦਿੱਤਾ ਕਿ ਭਾਈ gurpreet singh ਨੇ ਇਹ ਕੰਮ ਕੀਤਾ ਹੈ। ਆਸਟ੍ਰੇਲੀਆ ਦੇ ਵੱਡੇ ਵੱਡੇ ਚੈਨਲ ਸੱਤ, ਚੈਨਲ ਨੌਂ ਤੇ ਕਵਰੇਜ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਪਰ ਕਰੋੜਾਂ ਹੀ ਲੋਕ ਵਾਹ ਵਾਹ ਕਰਦੇ ਪਏ ਨੇ। ਭਾਵੇਂ ਕਿ ਇਹ ਗੱਲ ਬਹੁਤ ਮਾਮੂਲੀ ਹੈ, ਪਰ ਇੱਕ ਸਿੱਖ ਦੇ ਵੱਲੋਂ ਨਿਭਾਈ ਗਈ ਸਿੱਖੀ ਨੇ ਅੱਜ ਪੂਰੀ ਕੌਮ ਦਾ ਸਿਰ ਉੱਚਾ ਕੀਤਾ। ਪਰ ਮੈਂ ਸੋਚ ਰਿਹਾ ਸੀਗਾ ਕਿ ਲੋਕ ਅਕਸਰ ਕਹਿ ਦਿੰਦੇ ਨੇ ਕਿ ਅੰਗਰੇਜ਼ਾਂ ਦੇ ਮੁਲਕ ਇੰਨੀ ਤਰੱਕੀ ਕਿੱਦਾਂ ਕਰ ਲੈਂਦੇ ਨੇ। ਅੱਜ ਸਮਝ ਲੱਗੀ ਹੈ ਕਿ ਉੱਥੇ ਸੁੱਕਣੇ ਪਈਆਂ ਹੋਈਆਂ ਚਾਦਰਾਂ ਨੂੰ ਬਚਾਉਣ ਵਾਲੇ ਨੂੰ ਵੀ ਬੜੇ ਹੀ ਜ਼ਿਆਦਾ ਮਾਣ ਦੇ ਨਾਲ ਹੀਰੋ ਬਣਾ ਕੇ ਸਾਰੇ ਮੁਲਕ ਦੇ ਵਿੱਚ ਪ੍ਰਚਾਰਿਆ ਜਾਂਦਾ ਹੈ, ਤਾਂ ਕਿ ਉਹਨਾਂ ਦੀਆਂ ਅਗਲੀਆਂ ਨਸਲਾਂ ਸਬਕ ਲੈ ਸਕਣ। ਅੱਗੇ ਲਿਖਿਆ, ਪਰ ਭਾਰਤ ਵਿੱਚ ਸਿਰ ਦੇ ਕੇ ਵੀ ਧਰਮ ਦੀ ਚਾਦਰ ਬਣਨ ਵਾਲੇ ਨੂੰ ਵੀ ਵਿਸਾਰ ਦਿੱਤਾ ਜਾਂਦਾ ਹੈ ਤੇ ਉਸ ਦੀ ਕੌਮ ਦੀ ਵਾਰ-ਵਾਰ ਨਸਲ ਕੁਸ਼ੀ ਕੀਤੀ ਜਾਂਦੀ ਹੈ। ਹੁਣ ਜਦੋਂ ਮੈਂ ਅਖੀਰਲੀ ਲਾਈਨ ਪੜ੍ਹੀ ਆ ਨਾ, ਪਰ ਭਾਰਤ ਦੇ ਵਿੱਚ ਜਦੋਂ ਹੁਣ ਕੰਪੈਰੀਜ਼ਨ ਕਰ ਦਿੱਤਾ ਉਹਨਾਂ ਨੇ ਆਪਣੀਆਂ ਇਸ ਆਪਣੀਆਂ ਇਹਨਾਂ ਦੋ ਕੁ ਲਾਈਨਾਂ ਦੇ ਵਿੱਚ, ਮਹੱਤਤਾ ਬਹੁਤ ਜ਼ਿਆਦਾ ਵੱਧ ਗਈ ਇਸ ਵੀਡੀਓ ਦੀ। ਤੇ ਜਦੋਂ ਹੁਣ ਬਹੁਤ ਜ਼ਿਆਦਾ ਚਰਚਾ ਹੋਣ ਡਈ ਹੈ ਤਾਂ ਮੇਰੇ ਮਨ 'ਚ ਖਿਆਲ ਆਇਆ ਕਿ ਉਸ ਚਰਚਾ ਦਾ ਹਿੱਸਾ ਮੈਂ ਕਿਉਂ ਨਾ ਬਣਾ, ਮੈਨੂੰ ਵੀ ਇਹਦੇ ਉੱਤੇ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਇਸ ਕਰਕੇ ਮੈਂ ਗੱਲ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਇਹ ਜਿਹੜੀ ਘਟਨਾ ਹੈਗੀ ਆ, ਜਿਹੜੀ ਵੀਡੀਓ ਪਿੱਛੇ ਸਕਰੀਨ ਦੇ ਉੱਪਰ ਚੱਲਦੀ ਪਈ ਆ, ਤੁਸੀਂ ਦੇਖਣ ਡਏ ਹੋ, ਇਹਦੇ ਵਿੱਚ ਇੱਕ ਸਰਦਾਰ, ਇੱਕ ਸਿੱਖ, ਉਹ ਸੁੱਕਣੇ ਪਈਆਂ ਹੋਈਆਂ ਚਾਦਰਾਂ ਨੂੰ ਉਤਾਰ ਕੇ ਅੰਦਰ ਰੱਖਣ ਡਿਆ। ਤੁਸੀਂ ਇਸ ਵੀਡੀਓ 'ਚ ਦੇਖ ਰਹੇ ਹੋ ਕਿ ਉਹ ਸਰਦਾਰ ਜਦੋਂ ਗੇਟ ਤੋਂ ਐਂਟਰ ਹੁੰਦਾ ਤੇ ਉਹਦੇ ਹੱਥ ਦੇ ਵਿੱਚ ਇੱਕ ਗੱਤੇ ਦਾ ਡੱਬਾ ਜਿਹਾ ਫੜਿਆ ਹੋਇਆ, ਔਰ ਉਸ ਤੋਂ ਇਹ ਪਤਾ ਲੱਗਦਾ ਹੈਗਾ, ਜਿਹੜੀ ਗੱਲ ਬਾਅਦ ਚ ਉੱਭਰ ਕੇ ਸਾਹਮਣੇ ਵੀ ਆਈ ਆ, ਕਿ ਉਹ ਇੱਕ delivery man ਹੈ। ਕੋਈ ਉਸ ਔਰਤ ਨੇ, ਜਿਨ੍ਹਾਂ ਦਾ ਉਹ ਘਰ ਹੈਗਾ, ਆਸਟ੍ਰੇਲੀਆ ਦੀ ਇਹ ਵੀਡੀਓ ਹੈ ਜੀ, ਉਸ ਔਰਤ ਨੇ ਕੁਝ ਸਮਾਨ ਮੰਗਵਾਇਆ ਹੋਇਆ ਸੀਗਾ, ਜਿਹਦੀ ਡਿਲੀਵਰੀ ਕਰਨ ਦੇ ਵਾਸਤੇ ਉਹ ਉਹਨਾਂ ਦੇ ਘਰੇ ਪਹੁੰਚਿਆ। ਗੇਟ ਖੋਲ੍ਹਿਆ, ਅੰਦਰੋਂ ਸਮਾਨ ਰੱਖ ਦੇਣਾ ਸੀਗਾ। ਜਦੋਂ ਵੇਖਿਆ ਕਿ ਮੀਂਹ ਆਉਣ ਦੀ ਸੰਭਾਵਨਾ ਹੈ, ਪਰ ਲਾਅਨ ਦੇ ਵਿੱਚ ਜਾਂ ਕਹਿ ਲਓ ਬਾਹਰ ਵਿਹੜੇ ਦੇ ਵਿੱਚ ਚਾਦਰਾਂ ਸੁੱਕਣੇ ਪਈਆਂ ਹੋਈਆਂ ਨੇ, ਅਗਲੀ ਨੇ ਧੋ ਕੇ ਮਿਹਨਤ ਕੀਤੀ ਹੋਊਗੀ, ਤਾਂ ਉਸ ਸਰਦਾਰ ਨੇ ਉਹਨਾਂ ਚਾਦਰਾਂ ਨੂੰ ਉਤਾਰ ਕੇ ਤੇ ਅੰਦਰ ਰੱਖ ਦਿੱਤਾ। ਜਦੋਂ ਉਹ ਔਰਤ ਆਪਣੇ ਘਰੇ ਵਾਪਸ ਪਰਤਦੀ ਹੈ ਤਾਂ ਉਹ ਵੇਖਦੀ ਹੈ ਕਿ ਚਾਦਰਾਂ ਹੈ ਨਹੀਂ ਹੈ। ਜਦੋਂ ਅੰਦਰ ਜਾਂਦੀ ਹੈ, ਉਹਨੂੰ ਦਿਸ ਪੈਂਦੀਆਂ ਚਾਦਰਾਂ ਪਈਆਂ ਹੋਈਆਂ ਨੇ। ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਨੇ ਨਿਗਰਾਨੀ ਵਾਸਤੇ, ਉਹਨਾਂ ਨੂੰ ਜਦੋਂ ਦੇਖਦੀ ਹੈ ਵੀ ਕੌਣ ਬੰਦਾ ਆਇਆ ਹੋਊਗਾ, ਜਦੋਂ ਵੇਖਿਆ ਤਾਂ ਇੱਕ ਸਰਦਾਰ ਆਹ ਸਾਰਾ ਕੁਝ ਕਰਕੇ ਚਲਾ ਗਿਆ। ਉਸ ਤੋਂ ਬਾਅਦ ਉਹ ਔਰਤ ਟਿਕ ਕੇ ਬੈਠੀ ਨਹੀਂ, ਉਹਦੇ ਮਨ ਨੂੰ ਬੜੀ ਖੁਸ਼ੀ ਮਹਿਸੂਸ ਹੋਈ। ਉਹਨੇ ਉਸ ਸਿੱਖ ਨੂੰ ਲੱਭਣਾ ਸ਼ੁਰੂ ਕੀਤਾ। ਉਹਨੇ ਹੌਲੀ-ਹੌਲੀ ਕਰਕੇ ਉਹ ਤੱਕ ਪਹੁੰਚ ਕਰ ਲਈ, ਉਹਨੂੰ ਲੱਭ ਲਿਆ। ਲੱਭਣ ਤੋਂ ਬਾਅਦ ਬਹੁਤ ਜ਼ਿਆਦਾ ਮਾਣ ਸਤਿਕਾਰ ਕੀਤਾ ਔਰ ਸਭ ਤੋਂ ਸਿਰੇ ਦਾ ਜਿਹੜਾ ਮਾਣ ਸੀਗਾ, ਉਸ ਔਰਤ ਨੇ ਇੱਕ ਪੋਸਟ ਲਿਖ ਕੇ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਸ ਸਿੱਖ ਨੌਜਵਾਨ ਦੀ ਬਹੁਤ ਹੀ ਜ਼ਿਆਦਾ ਉਸ ਔਰਤ ਨੇ ਸ਼ਲਾਘਾ ਕੀਤੀ ਹੈ। ਸੋ ਇਹ ਜਿਹੜਾ ਸਿੱਖ ਸਰਦਾਰ ਹੈ ਜੀ, ਇਸ ਵੀਡੀਓ ਦੇ ਵਿੱਚ ਜਿਹਨੂੰ ਤੁਸੀਂ ਦੇਖਣ ਡਏ ਜੋ, ਇਹ gurpreet singh ਹੈ ਜੀ। ਔਰ ਜਿਹੜੀ ਉਹ ਔਰਤ ਹੈ, ਔਰਤ ਦਾ ਨਾਮ ਹੈਗਾ, ਜਿਨ੍ਹਾਂ ਦਾ ਉਹ ਘਰ ਆ, Verrity Wandel. ਮੈਂ ਵੈਂਡਲ ਕਹਿ ਕੇ ਸੰਬੋਧਿਤ ਹੋਊਂਗਾ, ਨਾਮ ਥੋੜ੍ਹੇ ਜਿਹੇ ਔਖੇ ਜਿਹੇ ਹੁੰਦੇ ਉਹਨਾਂ ਦੇ, ਸਾਡੇ ਵਾਸਤੇ ਲੈਣੇ ਥੋੜ੍ਹੇ ਜਿਹੇ ਔਖੇ ਹੁੰਦੇ ਆ। ਉਹਨੇ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਜਾ ਕੇ ਇਸ ਸੰਬੰਧ ਵਿੱਚ ਚਰਚਾ ਕੀਤੀ ਹੈ, ਦੁਨੀਆ ਨੂੰ ਦੱਸਿਆ ਭਈ ਇਹ ਸਿੱਖ ਨੇ ਮੇਰੇ ਘਰੇ ਆਣ ਕੇ ਤੇ ਕਿੰਨਾ ਵਧੀਆ ਪ੍ਰਦਰਸ਼ਨ ਕੀਤਾ ਹੈਗਾ ਔਰ ਕਿੰਨੀ ਇਮਾਨਦਾਰੀ ਦੇ ਨਾਲ ਉਹਨੇ ਆਹ ਸਾਰਾ ਕੁਝ ਕੀਤਾ ਹੈਗਾ। ਦੇਖੋ, ਛੋਟੀ ਜਿਹੀ ਗੱਲ ਵਾ, ਜਿੱਦਾਂ ਮੈਂ ਸ਼ੁਰੂ ਵਿੱਚ ਆਖਿਆ ਕਿ ਇਹ ਗੱਲ ਕੋਈ ਬਹੁਤ ਜ਼ਿਆਦਾ ਵੱਡੀ ਤਾਂ ਹੈ ਹੀ ਨਹੀਂ ਹੈ। ਇੱਕ ਚੈਨਲ ਦੇ ਉੱਪਰ ਨਹੀਂ, ਦੋ ਚੈਨਲਾਂ ਦੇ ਉੱਪਰ ਨਹੀਂ, ਕਈ ਚੈਨਲਾਂ ਦੇ ਉੱਪਰ ਇਸ ਗੱਲ ਦੀ ਚਰਚਾ ਹੋਈ ਹੈ। ਇੱਕ ਅਖਬਾਰ ਦੇ ਵਿੱਚ ਨਹੀਂ, ਦੋ ਅਖਬਾਰਾਂ ਦੇ ਵਿੱਚ ਨਹੀਂ, ਕਿੰਨੀਆਂ ਅਖਬਾਰਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੋਈ ਹੈ ਔਰ ਹੋਣ ਡਈ ਹੈ।
ਜਦੋਂ ਇਹ ਜਿਹੜੀ ਵੀਡੀਓ ਉਸ ਔਰਤ ਨੇ, ਵੈਂਡਲ ਨੇ ਆਪਣੀ ਫੇਸਬੁੱਕ ਆਈਡੀ ਦੇ ਉੱਪਰ ਸ਼ੇਅਰ ਕੀਤੀ ਹੈ, ਤਾਂ ਉੱਥੇ ਮੈਂ ਥੋੜ੍ਹੀ ਦੇਰ ਪਹਿਲਾਂ ਵੇਖ ਕੇ ਹਟਿਆ, ਮਿਲੀਅਨ ਦੇ ਕਰੀਬ ਵਿਊ ਹੋ ਚੁੱਕੇ ਨੇ ਔਰ ਕਿੰਨੇ ਹੀ ਲੋਕ ਕਮੈਂਟ ਕਰ ਕਰਕੇ ਤੇ ਉਹ ਸਿੱਖ ਸਰਦਾਰ ਦੀ ਸ਼ਲਾਘਾ ਕਰਦੇ ਪਏ ਜੇ। ਔਰ ਜਿਹੜੀ parampal singh ਸਭਰਾ ਹੋਰਾਂ ਨੇ ਇੱਕ ਕੰਪੈਰੀਜ਼ਨ ਕੀਤਾ ਹੈ ਨਾ ਜੀ, ਇਹ ਬੜੀ ਹੀ ਜ਼ਿਆਦਾ ਮਹੱਤਵਪੂਰਨ ਗੱਲ ਹੈ। ਤਿੰਨ ਸੌ ਪੰਜਾਹ ਸਾਲਾ ਮਨਾਇਆ ਜਾ ਰਿਹਾ ਹੈਗਾ, ਸਰਕਾਰ ਕਹਿੰਦੀ ਹੈ ਕਿ ਆਪਾਂ ਵੀ ਮਨਾਵਾਂਗੇ। ਹੁਣ ਜਿਹੜਾ ਇਹ ਕੰਪੈਰੀਜ਼ਨ ਹੈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਜੀ ਗੱਲ ਸਾਰੀ, ਪਰ ਇੱਕ ਜਿਹੜੀ ਨਾ ਬੜੇ ਹੀ ਜ਼ਿਆਦਾ ਧਿਆਨ ਮੰਗਣ ਵਾਲੀ ਚੀਜ਼ ਹੈ, ਉਧਰਲੇ ਪਾਸੇ ਨੂੰ ਧਿਆਨ ਸਾਡਾ ਜਾਣਾ ਬੇਹੱਦ ਜ਼ਰੂਰੀ ਹੈ। ਸਾਡੇ ਵਿੱਚ ਬਹੁਤਿਆਂ ਨੂੰ ਪਤਾ ਨਹੀਂ ਲੱਗਣ ਡਿਆ ਹੈਗਾ, ਸਾਡੇ ਵਿੱਚ ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ, ਸਾਡੇ ਆਪਣੇ ਸਿੱਖ ਪਰਿਵਾਰਾਂ ਦੇ ਵੀ, ਕਿ ਸਰਕਾਰ ਸਰਕਾਰੀ ਤੌਰ ਦੇ ਉੱਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦਿਨ ਮਨਾਉਣ ਜਾ ਰਹੀ ਹੈ। ਧਰਮ ਦੀ ਚਾਦਰ ਬਨਾਮ ਸੁੱਕਣੇ ਪਈਆਂ ਹੋਈਆਂ ਚਾਦਰਾਂ, ਕੰਪੈਰੀਜ਼ਨ ਕਰਕੇ ਵੇਖੋ, ਇੱਕ ਛੋਟਾ ਜਿਹਾ ਕਾਰਜ ਵਾ ਜੀ, ਕਿਹੜੇ ਕੰਮਾਂ 'ਚ ਕੰਮ ਆ ਇਹ। ਸਾਡੇ ਇੱਥੇ ਆਮ ਹੀ ਇੱਦਾਂ ਦੇ ਕਾਰਜ ਜਿਹੜੇ ਆ ਹਰ ਕੋਈ ਕਿਸੇ ਦੇ ਵਾਸਤੇ ਕਰਦਾ, ਇਹ ਤੋਂ ਕਿਤੇ ਕਿਤੇ ਵੱਡੇ ਵੱਡੇ ਕਾਰਜ ਕੀਤੇ ਜਾਂਦੇ ਆ, ਕੋਈ ਮਹੱਤਤਾ ਨਹੀਂ, ਸਾਨੂੰ ਆਪ ਨੂੰ ਵੀ ਨਹੀਂ ਲੱਗਦਾ ਹੈਗਾ ਕਈ ਵਾਰ ਇਸ ਗੱਲ ਦੇ ਉੱਪਰ ਭਈ ਇਹਦੀ ਕੋਈ ਵਡਿਆਈ ਹੋਣੀ ਚਾਹੀਦੀ ਹੈ, ਮਨ 'ਚ ਖਿਆਲ ਆਉਂਦਾ ਹੀ ਨਹੀਂ ਹੈਗਾ। ਇਸੇ ਕਰਕੇ ਮੈਂ ਉਸ ਵੀਡੀਓ ਨੂੰ ਨਜ਼ਰਅੰਦਾਜ਼ ਕਰ ਗਿਆ ਸੀਗਾ, ਪਰ ਜਦੋਂ ਕੰਪੈਰੀਜ਼ਨ ਪੜ੍ਹਿਆ ਮੈਨੂੰ ਲੱਗਾ ਕਿ ਗੱਲ ਕਰਨੀ ਬੇਹੱਦ ਜ਼ਰੂਰੀ ਹੈ ਔਰ ਇਹਦੇ ਤੇ ਚਰਚਾ ਕਰਨੀ ਵੀ ਬੇਹੱਦ ਜ਼ਰੂਰੀ ਹੈ। ਅਰੇ ਇੱਥੇ ਤੇ ਧਰਮ ਦੀ ਖਾਤਰ, ਕਿਸੇ ਦੇ ਧਰਮ ਦੀ ਖਾਤਰ, ਕਿਸੇ ਦਾ ਧਰਮ ਬਚਾਉਣ ਦੀ ਖਾਤਰ ਸੀਸ ਤੱਕ ਵੀ ਕੁਰਬਾਨ ਕਰ ਦਿੱਤੇ ਜਾਂਦੇ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਔਰ ਧਰਮ ਦੀ ਚਾਦਰ ਬਣ ਜਾਂਦੇ ਨੇ। ਔਰ ਜਿਨ੍ਹਾਂ ਨੇ ਧਰਮ ਦੀ ਚਾਦਰ ਬਣ ਕੇ ਸੀਸ ਤੱਕ ਕੁਰਬਾਨ ਕਰ ਦਿੱਤੇ, ਉਹਨਾਂ ਦੇ ਅਗਾਂਹ ਜਿਹੜੇ ਸਿੱਖ ਸੇਵਕ ਨੇ, ਜਿਹੜੀ ਉਹਨਾਂ ਦੀ ਕੌਮ ਹੈ ਅੱਗੇ, ਤੁਸੀਂ ਦੇਖੋ ਸਾਡੇ ਇਸ ਭਾਰਤ ਦੇ ਵਿੱਚ ਉਹਨਾਂ ਨੂੰ ਕਿੰਨਾ ਜ਼ਿਆਦਾ ਜਲੀਲ ਕੀਤਾ ਜਾਂਦਾ ਹੈ। ਆਹ ਤਾਜ਼ਾ ਤਾਜ਼ਾ ਘਟਨਾ ਹੋ ਕੇ ਹਟੀ ਹੈ, ਆਜ਼ਾਦੀ ਦਾ ਦਿਹਾੜਾ ਮਨਾ ਕੇ ਹਟੇ ਨੇ ਭਾਰਤ ਵਾਸੀ, ਭਾਰਤ ਦੀ ਸਰਕਾਰ, ਵੱਡੇ ਜਸ਼ਨ ਮਨਾਏ ਗਏ ਆ, ਦਿੱਲੀ ਦੇ ਲਾਲ ਕਿਲ੍ਹੇ ਦੇ ਉੱਪਰ ਸਮਾਗਮ ਹੋਏ ਆ। ਇੱਕ ਨਾਭੇ ਦੇ ਲਾਗੇ ਪਿੰਡ ਪੈਂਦਾ ਹੈਗਾ ਜੀ, ਉਸ ਪਿੰਡ ਦੇ ਸਰਪੰਚ ਸਾਹਿਬ ਨੂੰ ਵੀ ਉਚੇਚੇ ਤੌਰ ਤੇ ਸੱਦਾ ਦਿੱਤਾ ਗਿਆ ਸੀਗਾ ਕਿ ਤੁਸੀਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤੁਹਾਡੀ ਪੰਚਾਇਤ ਨੇ ਚੰਗੇ ਕਾਰਜ ਕੀਤੇ ਆ, ਆਓ ਤੁਹਾਨੂੰ ਉੱਥੇ ਸਨਮਾਨਿਤ ਕਰਾਂਗੇ। ਹੁਣ ਉਹ ਸਿੱਖ ਅੰਮ੍ਰਿਤਧਾਰੀ ਸਿੰਘ ਹੈ ਉਹ ਸਰਪੰਚ, ਉਹ ਉੱਥੇ ਸਨਮਾਨ ਪ੍ਰਾਪਤ ਕਰਨ ਵਾਸਤੇ ਜਾਂਦਾ ਜਦੋਂ, ਤੇ ਕਿਉਂਕਿ ਗਲ ਦੇ ਵਿੱਚ ਗਾਤਰੇ ਕਿਰਪਾਨ ਪਾਈ ਹੋਈ ਹੈ, ਅੰਦਰ ਨਹੀਂ ਐਂਟਰ ਹੋਣ ਦਿੱਤਾ ਗਿਆ, ਉਹ ਅੰਦਰ ਗਿਆ ਵੀ ਨਹੀਂ। ਕਹਿੰਦੇ ਕਿ ਕਿਰਪਾਨ ਲਾਹ ਕੇ ਜਾਣਾ ਪਊਗਾ। ਉਹ ਕਹਿੰਦਾ ਨਹੀਂ, ਮੈਂ ਕਿਰਪਾਨ ਤਾਂ ਨਹੀਂ ਉਤਾਰ ਸਕਦਾ, ਇਹ ਸਾਡੇ ਧਰਮ ਦਾ ਚਿੰਨ੍ਹ ਹੈ, ਸਾਨੂੰ ਆਗਿਆ ਨਹੀਂ ਹੈ। ਉਹ ਵਾਪਸ ਪਰਤ ਆਇਆ, ਉਹਨੇ ਸਨਮਾਨ ਪ੍ਰਾਪਤ ਨਹੀਂ ਕੀਤਾ। ਪੱਤਰਕਾਰਾਂ ਨੇ ਇੰਟਰਵਿਊਜ਼ ਕੀਤੀਆਂ ਨੇ। ਉਹਨਾਂ ਮੇਰੇ ਮਨ 'ਚ ਖਿਆਲ ਇਹ ਆਉਣ ਡਿਆ ਸੀਗਾ ਕਿ ਵੈਸੇ ਹੀ ਰੋਸ ਦੇ ਵਜੋਂ ਇੱਕ ਐਜ਼ ਆ ਪੱਤਰਕਾਰ ਕਿ ਮੈਂ ਉਸ ਸਰਪੰਚ ਸਾਹਿਬ ਨੂੰ ਮਿਲਾਂ, ਮੈਂ ਉਹਨਾਂ ਨੂੰ ਆਖਾਂ ਕਿ ਮੇਰੇ ਵੀਰ ਸਰਪੰਚ ਸਾਹਿਬ ਦੱਸੋ ਤੁਸੀਂ ਉੱਥੇ ਕੀ ਲੈਣ ਗਏ ਸੀਗੇ? ਉਹ ਆਖਣਗੇ ਕਿ ਮੈਂ ਸਨਮਾਨ ਪ੍ਰਾਪਤ ਕਰਨ ਗਿਆ ਸੀਗਾ। ਤਾਂ ਮੈਂ ਉਹਨਾਂ ਨੂੰ ਆਖਾਂ ਕਿ ਮਿਲ ਗਿਆ ਸਨਮਾਨ, ਲੈ ਆਏ ਸਨਮਾਨ। ਇਹ ਗੱਲ ਮੈਂ ਕੋਈ ਮਜ਼ਾਕ ਉਡਾਉਣ ਵਾਸਤੇ ਨਹੀਂ, ਸਗੋਂ ਮੇਰੇ ਮਨ 'ਚ ਖਿਆਲ ਆਉਣ ਡਏ ਨੇ ਕਿ ਇਸ ਕਰਕੇ ਕਰਾਂ ਜਾਂ ਇਸ ਕਰਕੇ ਮੈਂ ਹੁਣ ਵੀ ਕਰਕੇ ਹਟਿਆ ਕਿ ਥੋੜ੍ਹਾ ਜਿਹਾ ਅਹਿਸਾਸ ਹੋ ਸਕੇ ਕਿ ਜ ਉਹ ਤੁਹਾਨੂੰ ਸੱਦਦੇ ਆ ਮਾਣ ਸਨਮਾਨ ਲੈਣ ਦੇ ਵਾਸਤੇ ਕਿ ਆ ਜਾਓ ਤੇ ਸਨਮਾਨ ਪ੍ਰਾਪਤ ਕਰਕੇ ਚੱਲ ਜਾਓ ਤੁਸੀਂ, ਪਰ ਸਨਮਾਨ ਪ੍ਰਾਪਤ ਕਰਨ ਆਓ ਸਾਡੀਆਂ ਸ਼ਰਤਾਂ ਦੇ ਉੱਪਰ, ਨਾਲ ਉਹ ਤੁਹਾਡੇ ਉੱਤੇ ਸ਼ਰਤਾਂ ਰੱਖਦੇ ਆ।
ਤੁਹਾਡੇ ਧਰਮ ਦਾ ਮਜ਼ਾਕ ਉਡਾਇਆ ਜਾਂਦਾ, ਤੁਹਾਨੂੰ ਤੁਹਾਡੇ ਧਾਰਮਿਕ ਅਸੂਲਾਂ ਦੇ ਉੱਪਰ ਪਹਿਰਾ ਨਹੀਂ ਦੇਣ ਦਿੱਤਾ ਜਾਂਦਾ। ਔਰ ਅਗਲਾ ਸਵਾਲ ਮੇਰੇ ਮਨ 'ਚ ਖਿਆਲ ਆਉਂਦਾ ਹੈਗਾ ਕਿ ਮੈਂ ਸਰਪੰਚ ਸਾਹਿਬ ਨੂੰ ਪੁੱਛਾਂ ਕਿ ਫਿਰ ਲੈ ਆਏ ਸਨਮਾਨ, ਜਾਂ ਤੀਸਰਾ ਸਵਾਲ ਫਿਰ ਕੀ ਲੈ ਕੇ ਆਏ, ਫਿਰ ਚੌਥਾ ਸਵਾਲ ਫਿਰ ਕੀ ਅਗਲੀ ਵਾਰ ਫਿਰ ਜਾਉਂਗੇ, ਪੰਜਵਾਂ ਸਵਾਲ ਕੀ ਤੁਹਾਡੇ ਤੇ ਤੁਹਾਡੇ ਤੋਂ ਇਲਾਵਾ ਇਸ ਮੁਲਕ ਦੇ ਵਿੱਚ ਵਸਣ ਵਾਲੀਆਂ ਵੱਖ-ਵੱਖ ਸਿੱਖ ਜਥੇਬੰਦੀਆਂ, ਸਿੱਖ ਧਿਰਾਂ ਤੇ ਕਈ ਸਿੱਖ ਸਿਆਸੀ ਪਾਰਟੀਆਂ, ਕੀ ਉਹ ਇਸ ਗੱਲ ਦੇ ਲਈ ਜਦੋਜਹਿਦ ਕਰਨਗੀਆਂ ਕਿ ਸਾਨੂੰ ਇਸ ਕਿਸਮ ਦੀਆਂ ਪਾਬੰਦੀਆਂ ਦਾ ਸਾਹਮਣਾ ਨਾ ਕਰਨਾ ਪਵੇ, ਆਪਾਂ ਹੋਰ ਕਿੰਨੇ ਹੀ ਵਰੇ, ਕਿੰਨੇ ਹੀ ਦਹਾਕੇ ਇਸ ਕੰਮ ਦੇ ਉੱਪਰ ਲਾਉਣੇ ਆ? ਜਾਂ ਅਗਲਾ ਸਵਾਲ, ਲਾਸਟ ਸਵਾਲ, ਜਾਂ ਉਸ ਪਾਸੇ ਨੂੰ ਜਾਣਾ ਕਿ ਇਸ ਸਰਜ਼ਮੀਨ ਦੇ ਉੱਪਰ ਖਾਲਸੇ ਦੇ ਆਪਦੇ ਰਾਜ ਭਾਗ ਹੋਇਆ ਕਰਦੇ ਸੀਗੇ ਜਿਹੜੇ ਕਿ ਹੁਣ ਨਹੀਂ ਹਨ, ਜਾਂ ਉਧਰਲੇ ਪਾਸੇ ਨੂੰ ਵਧਣਾ। ਜਦੋਂ ਤੁਹਾਡੇ ਆਪਦੇ ਮੁਲਕ ਹੁੰਦੇ ਆ, ਜਦੋਂ ਤੁਹਾਡੇ ਆਪਦੇ ਘਰ ਹੁੰਦੇ ਆ, ਤਾਂ ਉਸ ਵੇਲੇ ਹਾਲਾਤ ਫਿਰ ਐਵੇਂ ਦੇ ਨਹੀਂ ਹੁੰਦੇ, ਉਸ ਵੇਲੇ ਹਾਲਾਤ ਵੱਖਰੀ ਤਰ੍ਹਾਂ ਦੇ ਹੁੰਦੇ ਨੇ। ਇਹ ਗੱਲ ਉਹਨਾਂ ਨੂੰ ਪੁੱਛਿਆ ਜਾਣੀ ਹੈ ਜਿਨ੍ਹਾਂ ਦੇ ਆਪਦੇ ਮੁਲਕ ਹੈਗੇ ਆ, ਖਾਲਸੇ ਨੂੰ ਪੁੱਛਿਆ ਜਾਣੀ ਹੈ। ਸਿੱਖ ਹਿਸਟਰੀ ਨੂੰ ਪੜ੍ਹ ਕੇ ਵੇਖ ਲਓ, ਜਦੋਂ ਸਿੱਖ ਦੇ ਜਦੋਂ ਖਾਲਸੇ ਦੇ ਆਪਦੇ ਰਾਜ ਹੁੰਦੇ ਸੀਗੇ, ਜਦੋਂ ਪ੍ਰਬੰਧ ਸਿੱਖਾਂ ਦੇ ਹੱਥ ਵਿੱਚ ਸੀਗਾ, ਜਦੋਂ ਸੱਤਾ ਸਿੱਖਾਂ ਦੇ ਹੱਥ ਵਿੱਚ ਸੀਗੀ, ਤਾਂ ਉਸ ਵੇਲੇ ਇਸ ਧਰਤੀ ਦੇ ਉੱਪਰ ਵਸਣ ਵਾਲੇ ਬਾਸ਼ਿੰਦੇ ਜਿਹੜੇ ਸਿੱਖ ਨਹੀਂ ਵੀ ਸੀਗੇ, ਉਹਨਾਂ ਨੂੰ ਵੀ ਪੁੱਛ ਕੇ ਦੇਖੋ, ਹਿਸਟਰੀ ਬੋਲ ਕੇ ਦੱਸਦੀ ਹੈ ਉਹਨਾਂ ਦੇ ਵੀ ਹਾਲਾਤ ਕਿੰਨੇ ਬਿਹਤਰ ਸੀਗੇ, ਕਿੰਨੇ ਵਧੀਆ ਸੀਗੇ। ਆ ਕੰਪੈਰੀਜ਼ਨ ਵਾ ਜੀ। ਉਹ ਜਿਹੜੀ ਘਟਨਾ australia ਵਾਲੀ ਆ ਨਾ ਜੀ, ਕਈ ਸੱਜਣ ਕਹਿਣ ਲੱਗ ਪੈਂਦੇ ਆ ਵੀ ਗੱਲ ਤਾਂ ਦੇਖੋ, ਗੱਲ ਉਨੀ ਕੀ ਹੁੰਦੀ ਆ ਉਹ, ਮੈਂ ਤੁਹਾਨੂੰ ਪਹਿਲੇ ਸ਼ੁਰੂ 'ਚ ਦੱਸ ਹਟਿਆ, ਜੇ ਕਿਸੇ ਨੇ ਗੱਲ ਸੁਣਨੀ ਸਿਰਫ ਖਬਰ ਤਾਂ ਉਨੀ ਕੁ ਹੀ ਹੈ, ਉਹ ਤੋਂ ਜ਼ਿਆਦਾ ਨਹੀਂ ਹੈ। ਪਰ ਆਪਣਾ ਮਕਸਦ ਕੇਵਲ ਖਬਰ ਸੁਣਾਉਣਾ ਨਹੀਂ ਹੁੰਦਾ, ਕੰਪੈਰੀਜ਼ਨ ਕਰਨਾ ਹੁੰਦਾ। ਇੱਕ ਕੰਪੈਰੀਜ਼ਨ ਕਰਨਾ ਔਰ ਨਾਲ ਇੱਕ ਨੈਰੇਟਿਵ ਜਿਹੜਾ ਕਿ ਉਹਨਾਂ ਵੱਲੋਂ ਸਿਰਜਿਆ ਹੋਇਆ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਜਿਹੜਾ ਕਿ ਗਲਤ ਨੈਰੇਟਿਵ ਹੈ ਸਿੱਖਾਂ ਦੇ ਪ੍ਰਤੀ ਜਾਂ ਹੋਰ ਘੱਟ ਗਿਣਤੀ ਕੌਮਾਂ ਦੇ ਪ੍ਰਤੀ, ਉਹਨੂੰ ਭੰਨਣਾ, ਇੱਕ ਸਹੀ ਨੈਰੇਟਿਵ ਖੜਾ ਕਰਨਾ ਆਪਣੀਆਂ ਗੱਲਾਂ ਦੇ ਰਾਹੀਂ। ਇਸ ਕਰਕੇ ਜ਼ਿਆਦਾ ਗੱਲਾਂ ਕਰਦੇ ਹਾਂ। ਤਿੰਨ ਸੌ ਪੰਜਾਹ ਸਾਲਾਂ ਮਨਾਇਆ ਜਾ ਰਿਹਾ ਔਰ ਸਰਕਾਰ ਕਹਿੰਦੀ ਕਿ ਸਰਕਾਰੀ ਪੱਧਰ ਤੇ ਮਨਾਵਾਂਗੇ। ਕਿਸ ਤਰੀਕੇ ਨਾਲ ਮਨਾਉਂਦੇ ਨੇ, ਇਹ ਗੱਲ ਧਿਆਨ ਮੰਗਦੀ ਹੈ ਖਾਲਸਾ ਜੀ। ਜਿੰਨੇ ਵੀ ਸਿੱਖ ਪਰਿਵਾਰ ਹੈਗੇ ਆ, ਸਾਨੂੰ ਲੱਗਦਾ, ਤੁਹਾਨੂੰ ਲੱਗ ਸਕਦਾ ਇਦਾਂ ਕਿ ਸਰਕਾਰ ਦੇਖੋ ਕਿੰਨਾ ਵਧੀਆ ਕਾਰਜ ਕਰਨ ਡਈ ਹੈ, ਸਾਡੇ ਗੁਰੂ ਸਾਹਿਬ ਜੀ ਦੇ ਦਿਨ ਮਨਾਉਣ ਡਈ ਹੈ, ਪਰ ਮਨਾਉਣ ਕਿਵੇਂ ਡਈ ਹੈ, ਤੁਹਾਡੇ ਇਤਿਹਾਸ ਦੇ ਨਾਲ ਕਿੱਦਾਂ ਛੇੜਛਾੜ ਕੀਤੀ ਜਾ ਰਹੀ ਹੈ, ਕਿਵੇਂ ਜਿਹੜੀ ਉਹ ਕੁਰਬਾਨੀ ਹੈ ਇੱਥੇ ਹੈ ਕਿੱਡੀ ਉੱਪਰ ਕੁਰਬਾਨੀ, ਉਹਨੂੰ ਕਿੰਨਾ ਥੱਲੇ ਲਿਆਣ ਕੇ ਸੁੱਟਿਆ ਜਾ ਰਿਹਾ ਹੈ। ਉਹਨਾਂ ਨੂੰ ਧਰਮ ਦੀ ਖਾਤਰ, ਧਰਮ ਦੀ ਚਾਦਰ, ਉਹਨਾਂ ਨੂੰ ਹਿੰਦ ਦੀ ਚਾਦਰ, ਉਹਨਾਂ ਨੂੰ ਇਹ ਕਹਿ ਕੇ ਪ੍ਰਚਾਰਿਆ ਜਾਂਦਾ ਗੁਰੂ ਸਾਹਿਬਾਨ ਨੂੰ ਇੱਥੋਂ ਦੇ ਹੁਕਮਰਾਨਾਂ ਦੇ ਵੱਲੋਂ, ਇੱਥੋਂ ਦੇ ਪ੍ਰਧਾਨ ਮੰਤਰੀ ਤੱਕ ਦੇ ਵੱਲੋਂ ਕਿ ਉਹਨਾਂ ਨੇ ਇਸ ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ। ਵੀਰ ਬਾਲ ਦਿਵਸ ਵੀ ਮਨਾਇਆ ਜਾਂਦਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸਰਕਾਰੀ ਪੱਧਰ ਤੇ ਮਨਾਏ ਜਾਂਦੇ ਆ। ਉਹਨਾਂ ਬਾਬਤ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਛੋਟੀ ਉਮਰ ਦੇ ਵਿੱਚ, ਹਿੰਦੀ ਵਿੱਚ ਗੱਲ ਕਰਦੇ ਆ ਉਹ, ਖੈਰ ਚਲੋ ਉਹ 'ਚ ਕੋਈ ਹਰਜ ਨਹੀਂ ਹੈ ਲੋਕਾਂ ਨੂੰ ਸਮਝਾਉਣ ਦੇ ਵਾਸਤੇ, ਪਰ ਉਹ ਆਹ ਗੱਲ ਸਮਝਾਉਂਦੇ ਪਏ ਆ ਕਿ ਉਹਨਾਂ ਨੇ ਆਪਣੇ ਪੂਰਵਜੋਂ ਭਾਵ ਕਿ ਗੁਰੂ ਸਾਹਿਬਾਨਾਂ ਵੱਲੋਂ ਦੱਸੇ ਹੋਏ ਮਾਰਗ ਦੇ ਉੱਪਰ ਚੱਲਦਿਆਂ ਹੋਇਆਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਵੀ ਇਸੀ ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ। ਆ ਇੱਕ ਲਾਈਨ ਦੇ ਵਿੱਚ ਉਹ ਦੇਖੋ ਤੁਹਾਡੇ ਵਾਸਤੇ ਕੀ ਕੁਝ ਕੰਡੇ, ਕਿੰਨੇ ਕੰਡੇ ਖਿਲਾਰ ਕੇ ਜਾਂਦੇ ਆ ਔਰ ਸਾਡੇ ਬੰਦੇ ਮੂਹਰੇ ਸਿਰ ਹਿਲਾਉਂਦੇ ਆ, ਜਿਹੜੇ ਮੂਹਰੇ ਬੈਠੇ ਵੀ ਹੁੰਦੇ ਆ ਉਹਨਾਂ ਦੀ ਸਪੀਚ ਨੂੰ ਸੁਣ ਰਹੇ ਹੁੰਦੇ ਆ। ਵੇਖੋ ਕਿੱਡੀ ਵੱਡੀ ਕੁਰਬਾਨੀ ਆ, ਉਹਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਲਿਆਣ ਕੇ ਉਹਨਾਂ ਨੇ ਖੜ੍ਹਾ ਕਰ ਦਿੱਤਾ ਔਰ ਉਸ ਮਹਾਨ ਅਤੇ ਵੱਡੀ ਕੁਰਬਾਨੀ ਨੂੰ ਇਸ ਰਾਸ਼ਟਰ ਧਰਮ ਕੀ ਖਾਤਰ। ਰਾਸ਼ਟਰ ਧਰਮ ਕਿਹੜਾ ਭਲਾ ਹੁਣ ਉਹਨਾਂ ਦਾ, ਥੋੜ੍ਹਾ ਜਿਹਾ ਆਪ ਵੀ ਆਪਾਂ ਸੋਚਿਆ ਕਰੀਏ ਕਿਹਨੂੰ ਰਾਸ਼ਟਰ ਧਰਮ ਕਹਿੰਦੇ ਆ ਉਹ ਔਰ ਕਿਸ ਮੁਲਕ ਨੂੰ ਉਹ ਕੀ ਬਣਾ ਦੇਣਾ ਚਾਹੁੰਦੇ ਆ। ਹਿੰਦੂ, ਹਿੰਦੀ ਔਰ ਹਿੰਦੂ ਰਾਸ਼ਟਰ ਉਹਨਾਂ ਦਾ ਏਜੰਡਾ ਹੈ। ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ ਉਹਨਾਂ ਦਾ ਏਜੰਡਾ ਹੈ। ਆਹ ਸਾਰੀਆਂ ਗੱਲਾਂ ਬਾਤਾਂ। ਇਸ ਤੋਂ ਇਲਾਵਾ ਸਿੱਖ ਕਹਿੰਦੇ ਆ ਇਹ ਗੱਲ, ਇਸ ਮੁਲਕ ਨੂੰ ਆਜ਼ਾਦ ਕਰਵਾਉਣ ਦੀ ਖਾਤਰ, ਅੰਗਰੇਜ਼ਾਂ ਨੂੰ ਇੱਥੋਂ ਬਾਹਰ ਕੱਢਣ ਦੀ ਵਾਸਤੇ ਪਚਾਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ। ਇਹ ਸਿੱਖ ਆਪੇ ਹੀ ਇਹ ਗੱਲ ਕਹਿਣ ਡਏ ਆ ਨਾ ਜੀ, ਸਿੱਖ ਪੱਤਰਕਾਰ ਇਹ ਗੱਲ ਕਹਿੰਦੇ ਆ, ਪਰ ਉਹ ਤਾਂ ਨਹੀਂ ਕਹਿੰਦੇ ਇਹ ਗੱਲ ਨਾ ਜੀ, ਉਹ ਇਹ ਗੱਲ ਨਹੀਂ ਕਹਿੰਦੇ ਹੈਗੇ। ਤੁਸੀਂ ਕੁਰਬਾਨੀਆਂ ਕੀਤੀਆਂ, ਤੁਹਾਨੂੰ ਉਹਨਾਂ ਕੁਰਬਾਨੀਆਂ ਦੇ ਵੱਟੇ ਕੀ ਮਿਲਿਆ? ਆਸਟ੍ਰੇਲੀਆ ਦੀ ਗੱਲ ਜਿਹੜੀ ਆ ਕੰਪੈਰੀਜ਼ਨ ਵਾਲੀ ਗੱਲ ਸਿਰਫ ਇੰਨੀ ਕੁ ਆ, ਉੱਥੇ ਕਿਸੇ ਦੇ ਘਰ ਦੇ ਵਿੱਚ ਪਈਆਂ ਹੋਈਆਂ ਸੁੱਕੀਆਂ ਚਾਦਰਾਂ ਵੀ ਕਿਤੇ ਗਿੱਲੀਆਂ ਨਾ ਹੋ ਜਾਣ, ਸੁੱਕ ਚੁੱਕੀਆਂ ਨੇ, ਮੀਂਹ ਆ ਕੇ ਦੁਬਾਰਾ ਗਿੱਲੀਆਂ ਨਾ ਹੋ ਜਾਣ, ਇੰਨਾ ਕੁ ਕਾਰਜ ਇੱਕ ਸਿੱਖ ਕਰਦਾ ਹੈਗਾ ਤੇ ਤੁਸੀਂ ਦੇਖੋ ਕਿੰਨਾ ਜ਼ਿਆਦਾ ਸਨਮਾਨ ਦਿੱਤਾ ਜਾਂਦਾ ਹੈਗਾ। ਔਰ ਇੱਥੇ ਤੁਸੀਂ ਕੁਰਬਾਨੀ ਵੀ ਕਰ ਜਾਓ, ਪਚਾਸੀ ਪਰਸੈਂਟ ਕੁਰਬਾਨੀਆਂ ਕਰ ਜਾਓ, ਉਹ ਤੋਂ ਬਾਅਦ ਅੱਜ ਤੱਕ ਵੀ ਲਗਾਤਾਰ ਕਿਧਰੇ ਹੜ੍ਹ ਆਉਂਦੇ ਆ, ਕਿਸੇ ਵੀ ਸਟੇਟ ਦੇ ਵਿੱਚ ਆਉਂਦੇ ਆ, ਤੁਸੀਂ ਜਾ ਜਾ ਕੇ ਉਹਨਾਂ ਦੀਆਂ ਮੂੰਹਾਂ ਦੇ ਵਿੱਚ ਬੁਰਕੀਆਂ ਪਾਉਂਦੇ ਜੋ, ਇਹ ਕੰਪੈਰੀਜ਼ਨ ਹੀ ਆ ਇੱਕ ਪਾਸੇ। ਇਸ ਕਰਕੇ ਗੱਲਾਂ ਜ਼ਿਆਦਾ ਤੇ ਕੁਝ ਕਰਨੀਆਂ ਬੇਹੱਦ ਜ਼ਰੂਰੀ ਹੁੰਦੀਆਂ ਨੇ ਔਰ ਬਾਰ-ਬਾਰ ਕਰਨੀਆਂ ਜ਼ਰੂਰੀ ਇਸ ਕਰਕੇ ਹੁੰਦੀਆਂ ਨੇ, ਅੱਗੇ ਵੀ ਕਈ ਵਾਰ ਇਹ ਗੱਲਾਂ ਮੈਂ ਆਪਣੀਆਂ ਵੀਡੀਓਜ਼ 'ਚ ਕਰਦਾ ਹੁੰਦਾ, ਬਾਰ-ਬਾਰ ਕਰਨੀਆਂ ਇਸ ਕਰਕੇ ਜ਼ਰੂਰੀ ਹੁੰਦੀਆਂ ਨੇ ਕਿਉਂਕਿ ਜਿਹੜੇ ਤੁਹਾਨੂੰ ਮਾਰ ਰਹੇ ਆ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਤੁਹਾਡੇ ਤੇ ਹਮਲੇ ਹੋ ਰਹੇ ਆ, ਆ ਸ਼ਬਦੀ ਹਮਲੇ ਹੋ ਰਹੇ ਆ, ਉਹਨਾਂ ਸ਼ਬਦੀ ਹਮਲਿਆਂ ਦਾ ਸਾਹਮਣਾ ਕਰਨ ਦੇ ਵਾਸਤੇ ਤੁਹਾਡੇ ਕੋਲ ਢਾਲ ਹੋਣੀ ਬੇਹੱਦ ਜ਼ਰੂਰੀ ਹੈ। ਜਿਹੜੇ ਨੈਰੇਟਿਵ ਉਹਨਾਂ ਦੇ ਵੱਲੋਂ, ਕਿੰਨੇ ਹੀ ਸਪੀਕਰ ਹੈਗੇ ਆ ਉਹਨਾਂ ਦੇ, ਕਿੰਨੇ ਨਿਊਜ਼ ਚੈਨਲ, ਕਿੰਨੇ ਅਦਾਰੇ, ਕਿੰਨੇ ਪੱਤਰਕਾਰ ਉਹਨਾਂ ਦੇ ਪੇਡ ਤੱਕ ਵੀ ਹੈਗੇ ਆ, ਜਿਹੜੇ ਇੱਦਾਂ ਤੁਹਾਡੇ ਸਾਹਮਣੇ ਇੱਕ ਨੈਰੇਟਿਵ ਸਿਰਜ ਕੇ ਰੱਖਦੇ ਆ, ਉਹਨੂੰ ਆਪਾਂ ਭੰਨਣ ਦਾ ਯਤਨ ਕਰਦੇ ਆ ਬਾਰ-ਬਾਰ, ਬਾਰ-ਬਾਰ, ਬਾਰ-ਬਾਰ। ਇੱਕ ਝੂਠ ਨੂੰ ਕਹਿੰਦੇ ਸੌ ਵਾਰ ਬੋਲਦੇ ਹੋ, ਉਹ ਲੋਕਾਂ ਨੂੰ ਸੱਚਾ ਲੱਗਣ ਡਹਿ ਪੈਂਦਾ। ਔਰ ਸਾਡੇ ਕੋਲ ਤੇ ਸੱਚ ਵਾ, ਪਰ ਅਸੀਂ ਉਹਨੂੰ ਸੌ ਵਾਰ ਬੋਲ ਨਹੀਂ ਪਾਉਂਦੇ। ਪਰ ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਜਦੋਂ ਵੀ ਕੋਈ ਘਟਨਾ ਵਾਪਰੇ, ਜਦੋਂ ਜਦੋਂ ਵੀ ਕਈ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੋਵੇ, ਤਾਂ ਉਸ ਵੇਲੇ ਆਪਾਂ ਜਿਹੜਾ ਉਹ ਸੱਚ ਵਾ ਉਹਨੂੰ ਜਿੰਨੀ ਕੁ ਵਾਰੀ ਵੱਧ ਤੋਂ ਵੱਧ ਹੋ ਸਕੇ ਬੋਲਣ ਦਾ ਗਾਹੇ ਬਗਾਹੇ ਯਤਨ ਜ਼ਰੂਰ ਕਰੀਏ। ਸੋ ਆਹ ਘਟਨਾ ਆਹੀ ਹੈ, ਕੰਪੈਰੀਜ਼ਨ ਆਇਆ। ਇਹ ਤੋਂ ਇਲਾਵਾ ਜਦੋਂ ਜਦੋਂ ਵੀ ਅੱਜ ਕੱਲ੍ਹ ਵੀ ਇੱਧਰ ਹੜ੍ਹ ਆਏ ਹੋਏ ਆ ਆਸੇ-ਪਾਸੇ ਕਈ ਇਲਾਕਿਆਂ ਦੇ ਵਿੱਚ, ਉੱਥੇ ਸਿੱਖ ਜਾਂਦੇ ਆ ਨਾ ਜੀ, ਪਰ ਜੇ ਸਿੱਖ ਆਪਣਾ ਨਿਸ਼ਾਨ ਸਾਹਿਬ ਲਾ ਕੇ ਉਹਨਾਂ ਸਟਰੀਟਾਂ ਵਿੱਚੋਂ ਲੰਘਣ ਤਾਂ ਉਸ ਵੇਲੇ ਉਹਨਾਂ ਨੂੰ ਇਹ ਅੱਤਵਾਦੀ ਨੇ, ਇਹ ਟੈਰਰਿਸਟ ਨੇ, ਇਹ ਇਹ ਕਰਦੇ ਹੈ, ਇਹ ਉਹ ਕਰਦੇ ਹੈ, ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਪਰ ਜਦੋਂ ਜ਼ਰੂਰਤ ਹੁੰਦੀ ਹੈ ਉਸ ਵੇਲੇ ਫਿਰ ਇਹ ਦੇਖੋ ਜੀ ਸਿੱਖ ਹੈ ਹਮਾਰੇ ਭਾਈ ਹੈ ਜੇ, ਫਿਰ ਇਹ ਗੱਲ ਹੋ ਜਾਂਦੀ ਹੈ। ਸੋ ਇਹ ਸਾਰਾ ਇੱਕ ਕੰਪੈਰੀਜ਼ਨ ਵਾ ਜੀ। ਤੁਸੀਂ ਸੋਚ ਕੇ ਵੇਖੋ, ਇੱਕ ਆਸਟ੍ਰੇਲੀਆ ਵਰਗਾ ਮੁਲਕ ਆ ਜਿੱਥੇ ਆ ਛੋਟੀ ਜਿਹੀ ਘਟਨਾ ਔਰ ਇੱਥੇ ਸੀਸ ਤੱਕ ਕੁਰਬਾਨ ਕਰ ਦਿਓ, ਔਰ ਸੀਸ ਤੱਕ ਕੁਰਬਾਨ ਕਰ ਦੇਣ ਵਾਲੇ, ਜਿਨ੍ਹਾਂ ਦਾ ਧਰਮ ਬਚ ਗਿਆ, ਗੁਰੂ ਸਾਹਿਬ ਜੀ ਤੱਕ ਨੂੰ ਵੀ ਨਹੀਂ ਬਖਸ਼ਿਆ ਜਾਂਦਾ, ਉਹਨਾਂ ਨੂੰ ਵੀ ਆਪਣੇ ਆਪਣੇ ਵਿੱਚ ਆਪਣੇ ਵਿੱਚ ਜਜ਼ਬ ਕਰ ਲੈਣ ਦੇ ਵੱਖ-ਵੱਖ ਢੰਗ ਤਰੀਕੇ ਉਹਨਾਂ ਦੇ ਵੱਲੋਂ ਅਪਣਾਏ ਜਾਂਦੇ ਆ। ਉਹਨਾਂ ਦੀ ਅੱਡਰੀ ਅਤੇ ਨਿਆਰੀ ਹੋਂਦ ਹਸਤੀ ਉਹਨਾਂ ਨੂੰ ਚੁੱਭਣ ਡਹਿ ਪੈਂਦੀ ਹੈ। ਸੋ ਆਹ ਆ ਜੀ ਇੱਕ ਕੰਪੈਰੀਜ਼ਨ। ਜਿਹੜੇ ਲੋਕ ਕਹਿੰਦੇ ਆ ਵੀ ਸਿੱਖਾਂ ਨੂੰ ਆਪਣਾ ਰਾਜ, ਵੈਸੇ ਤਾਂ ਦੇਖੋ ਧੱਕਾ ਨਾ ਹੋਵੇ, ਜ਼ੁਲਮ ਸਿਤਮ ਨਾ ਵੀ ਹੋਣ, ਤਦ ਵੀ ਕਿਸੇ ਦਾ ਕੋਈ ਆਪਣਾ ਕੌਮੀ ਘਰ ਪਹਿਲਾਂ ਸੀਗਾ ਜੇ, ਉਹਨੂੰ ਦੁਬਾਰਾ ਪ੍ਰਾਪਤ ਕਰਨਾ ਅਗਲੇ ਦਾ ਬੜਾ ਹੱਕ ਵਾ ਜੀ। ਉਹਦੇ ਵਾਸਤੇ ਕੋਈ ਕਿਸੇ ਨੂੰ ਰੋਕ ਟੋਕ ਥੋੜ੍ਹੀ ਕਰ ਸਕਦਾ, ਉਸ ਗੱਲ ਦੇ ਉੱਪਰ ਕੋਈ ਉਂਗਲ ਥੋੜ੍ਹੀ ਚੁੱਕੀ ਜਾ ਸਕਦੀ ਹੈ ਵੀ ਤੁਸੀਂ ਆਹ ਡਿਮਾਂਡ ਕਿਉਂ ਕਰਦੇ ਪਏ ਹੋ। ਔਰ ਇੱਥੇ ਤਾਂ ਨਾਲ ਤਸ਼ੱਦਦ, ਨਾਲ ਜ਼ੁਲਮ, ਨਾਲ ਵਿਤਕਰਾ, ਨਾਲ ਆ ਮੈਂ ਇੱਕ ਗੱਲ ਸੁਣਾ ਕੇ ਹਟਿਆ ਲਾਲ ਕਿਲ੍ਹੇ ਵਾਲੀ। ਆਹ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਸਿੱਖ ਬੱਚੀ ਜੱਜ ਦੀ ਪ੍ਰੀਖਿਆ ਦੇਣ ਦੇ ਵਾਸਤੇ ਜਾਂਦੀ ਹੈ, ਗਾਤਰੇ ਕਿਰਪਾਨ ਪਾਈ ਹੋਈ ਹੈ, ਕਹਿੰਦੇ ਜੀ ਕਿਰਪਾਨ ਲਾਹ ਕੇ ਜਾਣਾ ਪੈਣਾ ਤਾਂ ਅੰਦਰ ਜਾ ਸਕਦੇ ਹੋ, ਕੜਾ ਲਾਹ ਕੇ ਜਾਣਾ ਪੈਣਾ, ਕੜੇ ਸਮੇਤ ਤੁਸੀਂ ਪ੍ਰੀਖਿਆ ਦੇਣ ਵਾਸਤੇ ਜਾ ਨਹੀਂ ਸਕਦੇ ਆ। ਔਰ ਉਹ ਕੁੜੀ ਪੇਪਰ ਦਿੱਤੇ ਬਿਨਾਂ ਵਾਪਸ ਘਰ ਨੂੰ ਪਰਤ ਆਈ ਆ, ਹੱਲੇ ਜੱਜ ਦੀ ਪ੍ਰੀਖਿਆ ਦੇਣ ਵਾਸਤੇ ਜਾਣਾ ਸੀਗਾ। ਜਿਹੜੇ ਜੱਜ ਬਣ ਗਏ ਜਾਂ ਉਹ ਜਿਹੜੇ ਬਣ ਚੁੱਕੇ ਨੇ, ਜਾਂ ਜਿਹੜੇ ਕੜੇ ਕੜਾ ਉਤਾਰ ਕੇ ਚਲੇ ਗਏ, ਜਿਹੜੇ ਸ੍ਰੀ ਸਾਹਿਬ ਉਤਾਰ ਕੇ ਚਲੇ ਗਏ, ਜਾਂ ਜਿਹੜੇ ਹੋਰ ਪਹਿਲਾਂ ਵੀ ਇਹਨਾਂ ਪੋਸਟਾਂ ਦੇ ਉੱਪਰ ਵੱਡੀਆਂ ਦੇ ਉੱਪਰ ਜਾ ਜਾ ਕੇ ਬੈਠੇ ਆ, ਤੁਸੀਂ ਸੋਚ ਕੇ ਵੇਖੋ ਉਹਨਾਂ ਦੇ ਮੂਹਰੇ ਕਿੰਨੀਆਂ ਸ਼ਰਤਾਂ ਰੱਖੀਆਂ ਗਈਆਂ ਹੋਣਗੀਆਂ, ਜਿਹੜੀਆਂ ਕਿ ਕਈ ਵਾਰ ਰਿਟਨ ਦੇ ਵਿੱਚ ਨਹੀਂ ਹੁੰਦੀਆਂ ਹੈਗੀਆਂ, ਕਈ ਵਾਰ ਜ਼ੁਬਾਨੀ ਕਲਾਮੀ ਹੁੰਦੀਆਂ ਨੇ। ਉਹਨਾਂ ਸ਼ਰਤਾਂ ਦੇ ਕਈ ਵਾਰ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੇ ਹੁੰਦੇ ਵੀ ਤੁਹਾਡੇ ਸਾਹਮਣੇ ਉਹ ਹੋਣ ਪਈ ਸ਼ਰਤਾਂ, ਉਹ ਬਸ ਐਂ ਹੀ ਹੁੰਦੀਆਂ ਨੇ। ਔਰ ਕਿੰਨਿਆਂ ਲੋਕਾਂ ਨੇ ਉਹ ਸਾਰੇ ਕਾਸੇ ਨੂੰ ਕਬੂਲ ਕਰ ਲਿਆ ਹੁੰਦਾ ਆ। ਹੁਣ ਜਦੋਂ ਕਈ ਵਾਰ ਲੋਕ ਕਹਿੰਦੇ ਆ ਕਿ ਵੱਡੇ ਅਹੁਦਿਆਂ ਦੇ ਉੱਪਰ ਪਹੁੰਚੋ, ਵੱਡੇ ਅਹੁਦਿਆਂ ਦੇ ਉੱਪਰ ਤੁਹਾਨੂੰ ਪਹੁੰਚਣ ਨਹੀਂ ਦਿੱਤੇ ਜਾਂਦੇ, ਪਹਿਲਾਂ ਤੁਹਾਡੀ ਤੜ ਚੈੱਕ ਕਰ ਲਈ ਜਾਂਦੀ ਹੈ, ਉਹ ਤੋਂ ਬਾਅਦ ਜੇ ਲੱਗਦਾ ਵੀ ਟੁੱਟਦੀ ਆ ਫਿਰ ਤੁਹਾਨੂੰ ਵੱਡੇ ਅਹੁਦੇ ਦੇ ਉੱਪਰ ਪਹੁੰਚ ਲੈਣ ਦਿੱਤਾ ਜਾਂਦਾ ਆ, ਜੇ ਨਹੀਂ ਟੁੱਟਦੀ ਤਾਂ ਫਿਰ ਤੁਹਾਨੂੰ ਘਰੇ ਵਾਪਸ ਪਰਤਣਾ ਪੈਂਦਾ। ਇੱਦਾਂ ਦੇ ਹਾਲਾਤ ਆ। ਕਿੱਡੇ ਕਿੱਡੇ ਪਹਿਲਾਂ ਵੱਡੇ ਆਫੀਸਰ ਤੁਹਾਡੇ ਰਹਿ ਚੁੱਕੇ ਆ ਖਾਲਸਾ ਜੀ, ਵੱਡੇ ਵੱਡੇ ਅਹੁਦਿਆਂ ਦੇ ਉੱਪਰ ਰਹਿ ਚੁੱਕੇ ਆ। ਦੇਸ਼ ਦੇ ਰਾਸ਼ਟਰਪਤੀ ਤੋਂ ਵੱਡਾ ਕਿਹੜਾ ਅਹੁਦਾ ਆ ਜੀ? ਰਾਸ਼ਟਰਪਤੀ ਤੱਕ ਰਹਿ ਚੁੱਕੇ ਹੋਣ, ਦਰਬਾਰ ਸਾਹਿਬ ਦੇ ਉੱਪਰ ਹਮਲਾ ਹੁੰਦਾ ਤਾਂ ਕੀ ਉਹ ਰੁਕਵਾ ਸਕੇ ਸੀਗੇ? ਇਹ ਸਾਰਾ ਕੁਝ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਸੋ ਆਹ ਜਿਹੜੀ ਪੋਸਟ ਵਾ ਨਾ ਜੀ, ਮੈਨੂੰ ਮਜਬੂਰ ਕੀਤਾ ਇਸ ਪੋਸਟ ਨੇ ਕਿ ਚਾਰ ਗੱਲਾਂ ਆਪਾਂ ਵੀ ਇਸ ਸੰਬੰਧ ਵਿੱਚ ਜ਼ਰੂਰ ਕਰ ਲਈਏ। ਮੈਂ ਧੰਨਵਾਦ ਕਰਦਾ ਵੀਰ parampal singh ਸਭਰਾ ਹੋਰਾਂ ਦਾ, ਫਿਰ ਦੁਬਾਰਾ ਦੁਬਾਰਾ ਫਿਰ ਇੱਕ ਲਾਈਨ ਦੇ ਵਿੱਚ ਗੱਲ ਕਰਦਾ। parampal singh ਸਭਰਾ ਦਾ ਜੇ ਮੈਂ ਜ਼ਿਕਰ ਕਰਤਾ ਗੁਰੂ ਪਿਆਰਿਓ ਤਾਂ ਮੇਰਾ ਕੁਝ ਘਸ ਨਹੀਂ ਗਿਆ ਤੇ parampal singh ਸਭਰਾ ਦਾ ਕੁਝ ਵੱਧ ਨਹੀਂ ਗਿਆ। ਹਾਂ, parampal singh ਸਭਰਾ ਹੋਣੀ ਜੇ ਮੇਰੀ ਆਹ ਗੱਲ ਸੁਣਨਗੇ ਤਾਂ ਉਹਨਾਂ ਨੂੰ ਚੰਗਾ ਜ਼ਰੂਰ ਲੱਗੂਗਾ। ਸੋ ਆਪਣੇ ਹੀ ਬੰਦੇ ਹੁੰਦੇ ਨੇ ਸਾਰੇ, ਤੁਹਾਡੇ ਨਾਲ ਦੇ ਸਾਡੇ ਆਪਣੇ ਹੀ ਭੈਣ ਭਰਾ ਹੁੰਦੇ ਆ। ਜੇ ਕਿਸੇ ਨੇ ਕੋਈ ਚੰਗਾ ਕੀਤਾ ਹੈਗਾ ਤਾਂ ਉਹਦੀ ਸ਼ਲਾਘਾ ਕਰਨ ਵਿੱਚ ਸਾਨੂੰ ਹਰਜ਼ ਨਹੀਂ ਹੋਣਾ ਚਾਹੀਦਾ। ਸੋ ਆਪਾਂ ਇੰਜ ਵੀ ਜ਼ਰੂਰ ਕਰਿਆ ਕਰੀਏ। ਧੰਨਵਾਦ ਇਸ ਕਰਕੇ ਕਰਦਾ ਮੈਂ ਕਿ ਮੈਂ ਤਾਂ ਵੀਡੀਓ ਲੰਘਾਤੀ ਸੀਗੀ ਜੀ, ਮੈਂ ਤਵੱਜੋ ਨਹੀਂ ਸੀ ਦਿੱਤੀ, ਪਰ ਜਦੋਂ ਆਹ ਮੈਂ ਗੱਲ ਪੜ੍ਹੀ ਨਾ ਜੀ, ਉੱਥੇ ਮੈਂ ਰੁਕ ਗਿਆ ਕਿ ਧਰਮ ਦੀ ਚਾਦਰ ਬਨਾਮ ਸੁੱਕਣੇ ਪਈਆਂ ਚਾਦਰਾਂ, ਤਿੰਨ ਸੌ ਪੰਜਾਹ ਸਾਲਾਂ ਮਨਾਇਆ ਜਾ ਰਿਹਾ। ਤਾਂ ਮੈਂ ਇਹ ਗੱਲ ਅੱਗੇ ਜਾ ਕੇ ਪੜ੍ਹ ਲਈ, ਮੈਂ ਕਿਹਾ ਵੇਖਾਂ ਵੀ ਕਿੱਡੀ ਕੁ ਅਹਿਮੀਅਤ ਵਾਲੀ ਗੱਲ ਆ। ਆਹ ਆ ਅਹਿਮੀਅਤ, ਘਟਨਾ ਛੋਟੀ ਜਿਹੀ ਆ, ਪਰ ਇਸ ਘਟਨਾ ਨੇ ਬਹੁਤ ਕੁਝ ਜ਼ਾਹਰ ਕੀਤਾ ਆ। ਸੋ ਮੈਂ ਉਮੀਦ ਕਰਦਾ ਕਿ ਤੁਹਾਡੇ ਮਨ ਵਿੱਚ ਵੀ ਇਸ ਸਾਰੀ ਗੱਲਬਾਤ ਦੇ ਪ੍ਰਤੀ ਜਿਹੜੀ ਮੈਂ ਕਰਕੇ ਹਟਿਆ, ਖਾਸ ਕਰਕੇ ਜਿਹੜਾ ਇੱਕ ਕੰਪੈਰੀਜ਼ਨ ਵਾ, ਉਸ ਸੰਬੰਧ ਵਿੱਚ ਤੁਹਾਡੇ ਵੀ ਜ਼ਿਹਨ 'ਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਤੁਸੀਂ ਵੀ ਆਪਣੀ ਮਨ ਦੀ ਰਾਏ ਲਿਖਣ ਦੀ ਜ਼ਰੂਰ ਕੋਸ਼ਿਸ਼ ਕਰਿਓ ਕਮੈਂਟ ਬਾਕਸ ਦੇ ਵਿੱਚ ਜਾ ਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।